ਦੀ ਮਹਾਨਤਾ ਦੱਸੀ ਹੈ। ਅਸੀਂ ਬਣਾਏ ਹੋਏ ਗੁਰੂਆਂ ਦੇ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਹਾਂ। ਮਹਾਰਾਜ ਨੇ ਇੱਥੇ ਕਿਹਾ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਜਿਹਦੇ ਕੋਲ ਨਾਮ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਜੋ ਨਿਤ ਸੰਗਤ ਕਰਦਾ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ। 18 ਤੀਰਥ ਆਪੇ ਆ ਜਾਣਗੇ, ਤੁਸੀਂ ਨਾਮ ਜਪੋ। ਨਾਮ ਸਭ ਤੋਂ ਵੱਡਾ ਤੀਰਥ ਹੈ। ਨਾਮ ਤੋਂ ਉੱਤੇ ਕੋਈ ਤੀਰਥ ਨਹੀਂ, ਕਿਉਂਕਿ ਤੀਰਥ ਜਿਹੜੇ ਬਣੇ ਨੇ ਉਹ ਗੁਰੂਆਂ ਦੇ ਚਰਨਾਂ ਤੋਂ ਬਣੇ। ਜਿੱਥੇ ਜਿੱਥੇ ਗੁਰੂ ਨੇ ਚਰਨ ਧਰਿਆ, ਚਰਨ ਪਾਏ ਜਿਸ ਧਰਤੀ ਤੇ, ਉੱਥੇ ਤੀਰਥ ਬਣ ਗਿਆ। ਭਾਵ ਗੁਰਦੁਆਰਾ ਬਣਿਆ, ਸੰਗਤ ਆਉਣ ਲੱਗੀ, ਪ੍ਰਕਾਸ਼ ਗੁਰਬਾਣੀ ਦਾ, ਰੋਜ਼ ਉੱਥੇ ਕੀਰਤਨ ਹੋ ਰਿਹਾ ਹੈ, ਵਿਚਾਰ ਹੋ ਰਹੀ ਹੈ, ਗੁਰਬਾਣੀ ਦਾ ਜਾਪ ਹੋ ਰਿਹਾ ਹੈ। ਇਹ ਤੀਰਥ ਹੀ ਹੈ। ਤੀਰਥ ਸ਼ਬਦ ਵਿਚਾਰ। ਤੀਰਥ ਕੀ ਹੈ? ਗੁਰਬਾਣੀ ਨੂੰ ਪੜ੍ਹਨਾ, ਉਹਦੇ ਵਿਚਾਰ ਕਰਨੀ, ਉਹਦੇ ਤੇ ਅਮਲ ਕਰਨਾ। ਅੰਤਰ ਗਿਆਨ ਹੈ। ਅੰਦਰ ਵਸਦਾ ਤੀਰਥ ਜਿਹੜਾ ਨਾ ਤੁਹਾਡੇ ਅੰਦਰ ਪਰਮੇਸ਼ਰ ਹੈ, ਉਹ ਵਾਹਿਗੁਰੂ ਸਭ ਤੋਂ ਵੱਡਾ ਤੀਰਥ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮੰਨਾ।